ਸਾਡੀ ਸੁਪਰਸਟਾਰ ਅੰਜਲੀ ਸਾਡੇ ਕੋਲ।
ਉਹ ਦੇ ਦਿੰਦੇ ਆ।
ਓਏ ਤੂੰ ਵੀ ਇੱਧਰ ਆ ਓਏ ਭੂੰਡਾ। ਆ ਜਨਾਬ, ਮੈਨੂੰ ਹੋਰ ਨਾ ਮਾਰਿਓ, ਮੈਂ ਤਾਂ ਪਹਿਲਾਂ ਹੀ ਬਥੇਰਾ ਡਰ ਗਿਆ। ਬਸ ਇੱਕ ਚਪੇੜ ਨਾਲ ਹੀ ਪੈਂਟ ਗਿੱਲੀ ਕਰ ਗਿਓ ਓਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਦੀਪਕ ਕੁਮਾਰ, ਤੁਸੀਂ ਦੇਖ ਰਹੇ ਹੋ ਮੇਰਾ YouTube channel Deepak Vlogger. ਤੇ ਹੁਣ ਸੋ ਮੈਂ ਜਾ ਰਿਹਾ ਆਪਾਂ ਭੰਗੜੇ ਤੇ। ਅੱਜ ਆਪਣਾ ਸ਼ੋਅ ਆ ਮੀਡੀਆਣੇ, ਤੇ ਆਪਾਂ ਅੱਜ ਤੁਹਾਨੂੰ ਦਿਖਾਲਦੇ ਹਾਂ ਆਪਣਾ ਭੰਗੜੇ ਦਾ ਪੂਰਾ ਪ੍ਰੋਗਰਾਮ। ਅਸੀਂ ਹੁਣ ਪਹੁੰਚ ਚੁੱਕੇ ਹਾਂ ਛੁੱਟ ਉੜ ਕੇ, ਤੇ ਆਪਣਾ ਮਿੱਤਰ ਬੱਬੂ ਮੋਰੇ ਆ ਰਿਹਾ ਆ, ਉਹਨੂੰ ਆਪਾਂ ਉੱਥੋਂ ਲੈ ਕੇ ਜਾਣਾ ਨਾਲ, ਤੇ ਬਾਕੀ ਤੁਹਾਨੂੰ ਉੱਥੇ ਅੱਗੇ ਜਾ ਕੇ ਦਿਖਾਲਦੇ ਆਪਾਂ। ਤੇ ਬੱਬੂ ਮੇਰਾ ਭਰਾ ਫੋਨ ਫੜੂਗਾ ਅੱਗੇ ਜਾ ਕੇ ਮੋਬਾਇਲ, ਉਹ ਬਲੌਗ ਤੁਹਾਨੂੰ ਸਾਰਾ ਦਿਖਾ ਲੂਗਾ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਹੁਣ ਆਪਾਂ। ਤੇ ਆ ਆ ਗਿਆ ਆਪਣਾ ਬੱਬੂ ਭਰਾ। ਹੋਰ ਠੀਕ ਆ?
ਵਧੀਆ ਵਧੀਆ ਬ్రో।
ਅੱਜ ਆਪਾਂ ਕਿੱਧਰ ਜਾਣਾ?
ਆਪਾਂ ਜਾਣਾ ਮੀਡੀਆ ਨਾਲ।
ਮੇਟੀ ਜਾਣਾ, ਚੱਲ ਠੀਕ ਹੈ, ਓਕੇ, ਬਹਿ ਜਾਓ ਫਿਰ ਚੱਲੀਏ।
ਅਸੀਂ ਪਹੁੰਚ ਗਏ ਜੀ ਫਗਵਾੜਾ, ਫਗਵਾੜਾ ਸ਼ਹਿਰ ਵਿੱਚ। ਇਹ ਫਗਵਾੜਾ ਸ਼ਹਿਰ ਹੈ ਜੀ, ਫਗਵਾੜਾ ਸ਼ਹਿਰ ਸ਼ਾਪਿੰਗ ਮਾਲ। ਰੱਖੜੀਆਂ ਦਾ ਤਿਉਹਾਰ ਆ, ਦੇਖੋ ਰੱਖੜੀਆਂ। ਸਿੱਧੇ ਚਲੋ ਸਿੱਧੇ। ਬਾਜ਼ਾਰ ਵਿੱਚ ਰੱਖੜੀਆਂ ਦਾ ਤਿਉਹਾਰ ਆ, ਦੇਖੋ ਜੀ ਸ਼ਾਪਿੰਗ ਮਾਲ ਫਗਵਾੜਾ ਸ਼ਹਿਰ, ਸੰਤ ਗਾਰਮੈਂਟ, ਸੰਤ ਗਾਰਮੈਂਟ ਕੱਪੜੇ ਦੀ ਦੁਕਾਨ।
ਸਾਡੇ ਮੁੰਡੇ ਨੂੰ ਸ਼ਾਪਿੰਗ ਕਰਨੀ ਪੈ ਗਈ ਰਸਤੇ ਵਿੱਚ, ਕਹਿੰਦਾ ਨਿਊ ਕੱਪੜੇ ਪਾ ਕੇ ਜਾਣੇ, ਕਹਿੰਦਾ ਕਹਿੰਦਾ ਲੈ ਬਈ।
ਬਹੁਤ ਸੋਹਣੇ ਕੱਪੜੇ ਆ ਭਾਈ ਹੁਣਾਂ ਕੋਲ, ਐਨ ਸਹੀ ਰੇਟ ਤੇ ਮਿਲਦੇ ਆ। ਜੈ ਜੈ। ਹਾਂ, ਪਜਾਮਾ ਨਾਈਸ ਆ। ਸਾਡੇ ਬੰਦੇ ਨੂੰ ਪਜਾਮੇ ਨਹੀਂ ਪਸੰਦ ਆਉਂਦੇ, ਪਜਾਮੇ ਦਾ ਢੇਰ ਲਾਤਾ ਮੁੰਡੇ ਸਾਡੇ ਨੇ। ਪਜਾਮੇ ਪਰ ਸਾਰੇ ਵਧੀਆ ਉੱਦਾਂ।
ਆ ਲੈ ਲੈਂਦੇ ਭਾਈ, ਸੋਹਣਾ ਸੀ ਪਜਾਮਾ।
ਐਨ ਓਕੇ ਲੱਗਦਾ ਵਾ, ਦੇਖਿਆ ਪੂਰਾ ਘੈਂਟ ਲੱਗਦਾ। ਫਗਵਾੜੇ ਕਿਹੜਾ ਕਿਹੜਾ ਆਇਆ ਦੱਸਿਓ, ਕਿਹੜਾ ਬਾਜ਼ਾਰ ਆ?
ਸਾਡੀ ਸੁਪਰਸਟਾਰ ਅੰਜਲੀ ਸਾਡੇ ਕੋਲ ਫਗਵਾੜੇ ਆ ਗਏ ਨੇ। ਹੁਣ ਅਸੀਂ ਜਾ ਰਹੇ ਹਾਂ ਕੰਮ ਤੇ। ਅੰਜਲੀ ਜੀ ਕਿੱਦਾਂ, ਕੀ ਹਾਲ ਚਾਲ, ਠੀਕ ਆ?
ਮਿਲਦੇ ਆ ਉੱਥੇ।
ਮਿਲਦੇ ਆ ਫਿਰ ਨੈਕਸਟ। ਪਹੁੰਚੇ ਆ ਭਗਾੜਾ ਪਾਸਤਾ ਰਸਤੇ ਵਿੱਚ, ਤੇ ਹੁਣ ਇਹ ਸਾਡੀ ਮੈਡਮ ਨੂੰ ਕੁਛ ਚਾਹੀਦਾ ਸੀ ਸਮਾਨ ਮਨਿਆਰੀ ਦਾ, ਤੇ ਉਹ ਜਾ ਰਹੀ ਹੈ ਮੈਡਮ ਸਾਡੀ ਮਨਿਆਰੀ ਦੀ ਦੁਕਾਨ ਤੇ। ਆਹ ਦੇਖੋ ਮਨਿਆਰੀ ਦੀ ਦੁਕਾਨ ਜਾ ਵੜੇ, ਸਾਡੀ ਮੈਡਮ ਨੂੰ ਕੁਛ ਚਾਹੀਦਾ। ਹੁਣ ਪਹੁੰਚ ਗਏ ਜੀ ਮਨਿਆਰੀ ਵਾਲੀ ਸ਼ੌਪ ਤੇ। ਸਾਡੀ ਮੈਡਮ ਨੂੰ ਚਾਹੀਦਾ ਪਰਾਂਦਾ, ਹੁਣ ਪਰਾਂਦਾ ਦੇਖ ਰਹੇ ਹਾਂ। ਆ ਲੈ ਲਿਆ ਜੀ ਅਸੀਂ ਪਰਾਂਦਾ, ਉੱਥੇ ਸ਼ੋਅ ਤੇ ਪਾਉਣ ਲਈ ਪਰਾਂਦਾ। ਅਸੀਂ ਪਹੁੰਚ ਗਏ ਜੀ ਮੇਟਿਆਣੇ ਆਦਮਪੁਰ ਹਵਾਈ ਅੱਡਾ, ਇੱਧਰ ਨੂੰ ਵੀ ਹੁਸ਼ਿਆਰਪੁਰ ਰੋਡ। ਅਸੀਂ ਪਹੁੰਚੇ ਜੀ ਮੇਟਿਆਣੇ। ਮੇਟਿਆਣਾ ਆ ਹੈਗੀ ਮੇਟਿਆਣੇ ਦੀ ਮਿਲ, G N J factory, G N J factory. ਅਸੀਂ ਜਾਣਾ ਇਸ ਤੋਂ ਅੱਗੇ, ਥੋੜ੍ਹੇ ਅੱਗੇ ਜਾਣਾ, ਫਿਰ ਤੁਹਾਨੂੰ ਪਹੁੰਚ ਕੇ ਆਪਣਾ ਦਿਖਾਉਂਦੇ ਹਾਂ ਲਾਈਵ ਲੋਕੇਸ਼ਨ।
ਪਹੁੰਚ ਗਏ London Castle, London Castle resort. ਹੁਣ ਅਸੀਂ ਆਪਣੀ ਬਾਈਕ ਲਾ ਲਈ ਆ। ਉਹ ਵੀ ਆਪਣੀ ਬਾਈਕ ਨੂੰ ਲੌਕ ਕਰਦਾ ਪਿਆ। ਹੁਣ ਅਸੀਂ ਉੱਤਰ ਗਏ ਆ ਜੀ ਲੰਡਨ ਕਾਸਟਲ ਰਿਸੋਰਟ। ਮੈਡਮ ਜੀ ਸਾਡੀ ਉੱਤਰ ਗਈ ਨੇ, ਆ ਰਹੇ ਨੇ ਉੱਤਰ ਕੇ। ਹੁਣ ਅਸੀਂ ਅੰਦਰ ਜਾਂਦੇ ਹਾਂ, ਅੰਦਰ ਜਾ ਕੇ ਦਿਖਾਉਂਦੇ ਤੁਹਾਨੂੰ ਅੰਦਰਲਾ ਵਿਊ। ਅਸੀਂ ਜਾ ਰਹੇ ਹੁਣ ਅੰਦਰ, ਅਸੀਂ ਜਾ ਰਹੇ ਹੁਣ ਅੰਦਰ। ਅੰਦਰ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਸਾਡੇ ਮੈਡਮ ਜੀ ਵੀ ਤੁਰੇ ਆਉਂਦੇ ਨੇ। ਉਹ ਭਰਾ ਦੀਪਕ, Deepak Vloger.
ਹੋਰ ਬ్రో ਕਿੱਦਾਂ?
ਵਧੀਆ ਵਧੀਆ।
ਔਖਾ ਕੰਮ ਹੈ ਇਹ।
ਇੱਧਰ ਦੇਖੋ ਖਾਣ ਪੀਣ ਦੇ ਸਟਾਲ ਲੱਗੇ ਹੋਏ ਨੇ।
ਉਹ ਸਾਡੇ ਬੰਦੇ ਵੀ ਆ।
ਲੰਡਨ ਕਾਸਟਲ ਰਿਸੋਰਟ ਆ। ਸਾਡੇ ਇੱਕ ਬੰਦੇ ਨੂੰ ਬਹੁਤ ਭੁੱਖ ਲੱਗੀ, ਉਹ ਦੇਖੋ ਭਟੂਰਿਆਂ ਭਟੂਰਿਆਂ ਤੋਂ ਲੁਕ ਲੁਕ ਕੇ ਖਾ ਰਿਹਾ ਭਟੂਰੇ। ਭੁੱਖ ਤਾਂ ਲੱਗ ਹੀ ਜਾਂਦੀ ਹੈ ਭਰਾ ਸਾਰਿਆਂ ਨੂੰ, ਘਰੋਂ ਤੁਰੇ ਹੋਏ ਸਵੇਰ ਦੇ। ਇੱਧਰ ਭਰਾ ਸਾਡਾ ਰਿੰਕੂ ਆ ਗਿਆ। ਕਿੱਦਾਂ ਰਿੰਕੂ?
ਵਧੀਆ ਭਾਈ, ਤੁਸੀਂ ਸੁਣਾਓ? ਸਿਹਤਾਂ ਠੀਕ ਠਾਕ ਭਾਜੀ ਤੁਹਾਡੀਆਂ?
ਵਧੀਆ ਵਧੀਆ ਵਧੀਆ। ਐਂਟਰ ਹੋ ਗਏ ਅਸੀਂ ਪੈਲਸ ਦੇ ਅੰਦਰ। ਡੀਜੇ ਕਰੂ, ਡੀਜੇ ਕਰੂ। ਇਹ ਸਾਡੇ ਰਿੰਕੂ ਭਰਾ,
ਭਾਜੀ ਕਿੱਦਾਂ?
ਸਤਾਰਾ ਭਾਜੀ, ਸਤਾਰਾ ਭਾਜੀ ਐਂਕਰ।
ਸਾਰਾ ਭਾਈ ਸਾਡਾ ਇਹ ਭਾਜੀ ਸਿੰਗਰ ਆ ਭਾਜੀ, ਗਾਉਂਦੇ ਆ ਭਾਜੀ ਇਹ।
ਭਾਜੀ ਕੀ ਹਾਲ ਆ?
ਆਹ ਸਾਡਾ ਸਰਤਾਜ ਭਾਜੀ, ਆਹ ਸਾਡਾ ਮੇਨ ਭਰਾ।
ਇਹ ਸਾਡੇ ਮੇਨ ਗਰੁੱਪ ਸਰਤਾਜ, ਗਰੁੱਪ ਦਾ ਹੀਰਾ ਸਰਤਾਜ।
ਹਾਂ, ਆ ਅਸੀਂ ਹੁਣ ਸਵੇਰ ਦਾ ਬ੍ਰੇਕਫਾਸਟ ਕਰਨਾ ਪਹਿਲਾਂ ਤੇ ਚੱਲਦੇ ਆ ਪੂੜੀਆਂ ਛੋਲੇ, ਛੋਲੇ ਭਟੂਰੇ। ਆਹ ਭਾਈ ਨੇ ਛੋਲੇ ਭਟੂਰੇ ਬਣਾ ਰਹੇ ਆ। ਆਹ ਮੇਰੇ ਭਰਾ ਨੇ ਖਾਣੇ ਆ।
ਆ ਕੇ ਦੱਸ ਦੇ ਟੇਸਟ ਕਿੱਦਾਂ ਦਾ।
ਪਾਲਾ ਪਾਲਾ ਖਾ ਕੇ ਦੇਖ ਕਿੱਦਾਂ ਦਾ ਟੇਸਟ ਆ, ਬਹੁਤ ਵਧੀਆ ਟੇਸਟ ਆ। ਆਹ ਸਾਡਾ ਦੀਪੂ ਭਰਾ।
ਹੈਲੋ ਹੈਲੋ ਹੈਲੋ, ਕੁੜੀ ਗੱਲ ਮੈਨੂੰ ਪਤਾ ਲੱਗ ਗਿਆ ਤੂੰ ਜਿਹੜੇ ਪਾਣਾ ਹੁੰਦਾ।
ਕਿੱਦਾਂ ਭਾਜੀ? ਕਿੱਦਾਂ ਭਾਜੀ? ਹੋਰ ਜੀ? ਵਧੀਆ ਜੀ, ਵਧੀਆ। ਆਹ ਭਾਈ ਸਾਡਾ ਐਂਕ ਆਪਰੇਟਰ ਭਾਜੀ।
ਆਪਰੇਟਰ।
ਆਹ ਭਾਈ ਸਾਡੇ ਆਪਣੇ ਮਿੱਤਰ ਦੋਸਤ, ਸੱਜਣ ਮਿੱਤਰ। ਸਾਡੇ ਗੰਜੂ ਭਰਾ ਵੀ ਆ ਗਿਆ, ਗੰਜੂ ਭਰਾ ਵੀ ਆ ਗਿਆ।
ਕੀ ਹਾਲ ਚਾਲ ਆ?
ਕਿੱਦਾਂ ਭਾਜੀ? ਵਧੀਆ ਚਲ ਠੀਕ ਆ।
ਵਧੀਆ ਵਧੀਆ। ਹੋਰ
ਹੋਰ ਵਧੀਆ, ਓਕੇ ਆ। ਚੱਲ ਠੀਕ ਆ, ਤਿਆਰ ਹੁੰਦੇ ਆਪਾਂ।
ਆ ਸਾਡੇ ਭਾਜੀ ਲਾ ਰਹੇ ਆ ਪੱਗ ਨੂੰ ਪਾਣੀ। ਉਹ ਸਾਡੇ ਭਾਜੀ ਉਹ ਆ ਇੱਧਰ ਗੰਜੂ ਭਾਜੀ ਸਾਡੇ ਆ ਭਾਜੀ ਆ।
ਨਹੀਂ ਛਾਪਣੋਂ ਮਿਲ ਕੇ ਤੁਹਾਡੇ ਭਾਜੀ ਬਣਾਈ ਇਦਾਂ ਦੀ ਗੱਲ ਨਹੀਂ, ਮੈਂ ਤਾਂ ਵੈਸੇ ਹੀ ਪੁੱਛਦਾ।
ਸੋਹਣੀ ਨੂੰ ਮਹੀਵਾਲ ਸੀ ਮਿਲਿਆ ਤੇ ਵਿੱਚ ਚਨਾ ਦੇ ਜਾ ਕੇ ਉਹ ਮਿਲਿਆ, ਉਹ ਮਿਲਿਆ ਤੇ ਜਿਸ ਉਹ ਜੁੜੀ ਤੇਰੇ ਅੰਦਰ ਬੈਠੀ ਪਾਉਂਦੀ ਰਹਿੰਦੀ ਬਾਤਾਂ। ਧੁੱਪ ਵਿੱਚ ਨਿਕਲਾਂ ਪਤਲੀ ਸ਼ਾਮਾਂ ਕਰਦੇ ਨੇ, ਤੇ ਮੇਰੇ ਬੋਲ ਬਦਾਮਾਂ ਵਰਗੇ ਨੇ, ਵੇ ਮੇਰੇ ਰੂਪ ਦਾ ਨਾ ਕੋਈ ਸਾਮੀ। ਤੇ ਮੇਰੀ ਧੌਣ ਸੁਰਾਹੀ ਵਰਗੀ ਤੂੰ ਲੈ ਦੇ ਨਜ਼ਰਾਂ ਕਰਨੀ, ਤੇ ਮੇਰੀ ਧੌਣ ਸੁਰਾਹੀ ਵਰਗੀ ਤੂੰ ਲੈ ਦੇ ਨਜ਼ਰਾਂ ਕਰਨੀ।
ਹਾਂਜੀ ਹਾਂਜੀ, ਆ ਜਾਓ ਜੀ ਸਾਰੇ। ਇਧਰੋਂ ਵਾਲੀਆਂ ਛੋਟੀਆਂ ਵੱਡੀਆਂ ਲਾਈਨਾਂ ਸਾਰੇ ਪਿੱਛੇ ਨੂੰ ਆ ਜਾਓ। ਨੰਬਰਦਾਰ ਦੇ ਸਿਸਟਰ ਤਿਆਰ ਹੋ ਬਸ ਲੈਣਾ ਤੇ।
ਕੀ ਲੱਗਦੀ ਵਿਚੋਲਾ ਬਣ ਕੇ ਮੇਰੇ ਪਹਿਲਾਂ ਤੋਂ ਵੀ ਪਾਣੀ ਰੰਗੜਾ ਚੂੜਾ ਛੜਕੇ। ਪੂਜਾ।
ਤੇਰੀ ਬੱਕ ਬੱਕ ਲੋ ਬੀਕਾਨੇਰ ਤੋਂ ਲਿਆਂਦੀ ਤੂੰ ਰੰਗ ਲੱਗਦੀ। ਉਹ ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ ਦੀ। ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ ਦੀ ਵਾਰੀ। ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ ਦੀ ਵਾਰੀ।
ਜਦੋਂ ਨਾਲ ਤੇਰੇ ਚੱਲੀ ਵੇਖੀ ਵੱਖਰਾ ਹੀ ਆਉਣਾ ਏ ਨਜ਼ਾਰਾ, ਗੱਲਾਂ ਨਾਲ ਹੋਣਾ ਨੀ ਗੁਜ਼ਾਰਾ, ਲੈ ਦੇ ਮੈਨੂੰ ਸੋਹਣਿਆ ਸ਼ਰਾਰਾ, ਲੱਗਦਾ ਮੈਨੂੰ ਬੜਾ ਪਿਆਰਾ, ਲੈ ਦੇ ਮੈਨੂੰ ਸੋਹਣਿਆ ਸ਼ਰਾਰਾ।
ਕੈਨੇਡਾ ਚਲਾ ਕਿ ਹੁਣ ਨਹੀਂ ਆਂਦਾ ਡੈਡੀ
ਜੀ ਮੁੜ ਕੇ।
ਪੁਲਿਸ ਡੈਡੀ ਪੁਲਿਸ।
ਸਾਲਾ ਮੇਰਾ ਤਾਂ ਭੁੱਲ ਹੀ ਰਹੋਗੇ।
ਜੀ ਜੀ ਕੁੰਡੀ ਨਹੀਂ ਹੈ, ਇਹ ਸ਼ੈਂਪੀ ਦੀ ਡੱਡੀ ਹੈ। Why you stopping us?
ਤੁਹਾਡੇ ਤੋਂ ਮਿਰਚਾਂ ਮਾਰਨਗੇ। ਚਲੋ ਪਹਿਲਾਂ ਟ੍ਰਿਪਲ ਸਵਾਰੀ ਦਾ ਚਲਾਨ ਕਰਾਓ। ਚਲੋ।
ਟ੍ਰਿਪਲ ਸਵਾਰੀ ਕਿਵੇਂ? ਅਸਾਂ ਤਾਂ ਦੋ ਜਣੇ ਜੇ।
ਦੋ ਜਣੇ ਤੁਸੀਂ ਤੇ ਤੀਜਾ ਤੁਹਾਡਾ ਗੋਡ। ਆ ਕੀ ਲਿਖਿਆ ਪਿੱਛੇ ਕਿ ਗੋਡ ਅਸਾਂ ਦੇ ਨਾਲ ਹੈ? ਹੋਏ ਨਾ ਤਿੰਨ ਜਣੇ।
ਪਰ ਵੀਰ ਜੀ, ਗੋਡ ਤਾਂ ਸਭ ਦੇ ਨਾਲ ਹੁੰਦਾ ਜੇ।
ਨਾ ਭਾਈ, ਮੇਰੇ ਨਾਲ ਤਾਂ ਹੈ ਨਹੀਂ, ਮੇਰਾ ਤਾਂ ਬੁਰਾ ਹਾਲ ਹੈ। ਕੱਢੋ ਪੈਸੇ ਪੰਜ ਸੌ।
ਹੈ ਤੇ ਜੇ ਹਬਲਦਾਰ ਤੇ ਰੇਟ ਮੰਨ ਰਹੇ ਜੇ ਇੰਸਪੈਕਟਰ ਵਾਲਾ।
ਹੌਲਦਾਰ ਦੱਸੋ ਮੈਨੂੰ ਹੌਲਦਾਰ।
ਰਾਜਾ ਬੇਟਾ ਦੇ ਹਿੱਕ ਚਾਟਾ, ਰਾਜਾ ਬੇਟਾ ਦੇ ਦੋ ਚਾਟੇ। ਡੈਡੀ ਕੀ ਕਰਦੇ ਪਏ ਨੇ? ਡੈਡੀ ਕੀ ਕਰਦੇ ਪਏ ਹੋ? ਡੈਡੀ, ਡੈਡੀ, ਇਹਨਾਂ ਨੂੰ ਰੋਕੋ ਨਾ ਪਲੀਜ਼, ਕੈਨੇਡਾ ਜਾਣਾ ਹੈ।
ਓਏ ਤੂੰ ਚੁੱਪ ਨਹੀਂ ਕਰ ਸਕਦਾ ਸੀ ਨਾ ਮੁਰਾਦਾ? ਹੁਣ ਬਾਹਰ ਦੀ ਜਗ੍ਹਾ ਤੇ ਅੰਦਰ ਜਾ।
ਓਏ ਛੋਟੂ, ਪੰਜਾਬ ਪੁਲਿਸ ਦੀ ਕੋਈ ਰੀਸ ਨਹੀਂ ਓਏ।
ਤਗੜੀ ਟੌਰ ਹੈ ਤਗੜੀ ਆ, ਆ ਪੂਰੀ ਆਕੜ ਬੜੇ ਧਮਾਕੜ, ਆ ਜਿਗਰੇ ਸਾਡੇ ਸਭ ਤੋਂ ਵੱਡੇ, ਸਾਡੇ ਅੱਗੇ ਕੋਈ ਨਾ ਲੱਗੇ। ਓ ਮਾਰ ਮਾਰ ਕੇ ਫੜਕ ਪੰਜਾਬੀ ਕਿੰਗ ਅੱਜ ਨੱਚਣਗੇ, ਆ ਖਾਲੀ ਕਰ ਦਿਓ ਵਿਹੜਾ ਮਿਸਟਰ ਸਿੰਘ ਅੱਜ ਨੱਚਣਗੇ, ਖਾਲੀ ਕਰ ਦਿਓ ਵਿਹੜਾ ਮਿਸਟਰ ਸਿੰਘ ਅੱਜ। ਜਨਾਬ ਗੁੱਡ ਮਾਰਨਿੰਗ ਆ ਜੀ। ਕੈਨੇਡਾ?
ਆਹੋ।
ਪਰ ਜਨਾਬ ਮੈਂ ਕਿਵੇਂ ਲਿਆ ਸਕਦਾ ਡੀਸੀ ਸਾਹਿਬ ਦੀ ਕੁੜੀ ਨੂੰ ਪੰਜਾਬ?
ਓਏ ਕਮਲਿਆ, ਤੂੰ ਹੀ ਤਾਂ ਲਿਆ ਸਕਦਾ। ਆਫਟਰ ਆਲ ਤੂੰ ਸਾਡੀ ਪੰਜਾਬ ਪੁਲਿਸ ਦਾ ਸਭ ਤੋਂ ਹੋਣਹਾਰ ਹੌਲਦਾਰ ਆ।
ਜਨਾਬ ਮੈਂ ਕਹਿੰਦਾ ਉਦੋਂ ਫੂਕ ਤੇ ਨਹੀਂ ਛਕਦਾ ਹੁੰਦਾ, ਪਰ ਮੇਰਾ ਇਹ ਫੂਕ ਛਕਣ ਨੂੰ ਜੀ ਕਰ ਰਿਹਾ ਹੈ। ਮੈਂ ਆਪੇ ਛਕ ਜਾਵਾਂ?
ਛਕ ਜਾ, ਛਕ ਜਾ।
ਛਕ ਗਿਆ। ਜਨਾਬ ਮੈਨੂੰ ਇਹ ਦੱਸੋ, ਇਹਨਾਂ ਸਾਰੀਆਂ ਗੱਲਾਂ 'ਚ ਮੇਰਾ ਕੀ ਫਾਇਦਾ ਹੋਊਗਾ?
ਕਮਲਿਆ, ਫਾਇਦਾ ਤਾਂ ਤੇਰਾ ਹੀ ਆ। ਜੇ ਤੂੰ ਇਹ ਕੰਮ ਕਰਤਾ, ਇੱਥੇ ਆ ਕੇ ਡੀਸੀਪੀ ਸਾਹਿਬ ਤੋਂ ਜੋ ਮਰਜ਼ੀ ਮੰਗ ਲਈ।
ਜੋ ਮਰਜ਼ੀ ਮੰਗ ਲਵਾਂ?
ਹੋਰ ਕੀ।
ਮਤਲਬ ਜੇ ਮੈਂ ਡੀਸੀ ਸਾਹਿਬ ਦੀ ਕੁੜੀ ਨੂੰ ਪੰਜਾਬ ਲੈ ਆਂਦਾ ਤਾਂ ਮੈਂ ਇੰਸਪੈਕਟਰ ਵੀ ਬਣ ਸਕਦਾ?
ਬਣ ਸਕਦਾ। ਓਏ ਬਣ ਗਿਆ ਸਮਝ।
ਮੈਂ ਇੰਸਪੈਕਟਰ ਬਣ ਗਿਆ?
ਹੋਰ ਕੀ।
ਪਰ ਜਨਾਬ ਫਿਰ ਤੁਸੀਂ ਹੌਲਦਾਰ ਵਾਲਾ ਪੈਕ ਨਾ ਪਾਓ, ਇੰਸਪੈਕਟਰ ਵਾਲਾ ਪਾਓ ਨਾ।
ਸਾਲਾ ਲਾਲਚੀ।
ਉਹ ਉਹ ਬਸ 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 ਜਨਾਬ, ਮੈਨੂੰ ਕਿਤੇ ਹੁਣੇ ਡੀਸੀ ਨਾ ਬਣਾ ਦਿਓ।
ਵੈਸੇ ਤੂੰ ਹੈ ਪੂਰੀ ਕੁੱਤੇ ਦੀ ਪੂਛ।
ਸੇਮ ਟੂ ਜਨਾਬ।
ਫੈਸ਼ਨ ਦੇ ਵਿੱਚ ਜੀਨੇ ਆ ਓਏ, ਖੁਸ਼ੀ ਚ ਥੋੜੀ ਪੀਨੇ ਆ। ਆ ਬੰਦੇ ਠੇਠ ਦਿਲਾਂ ਦੇ ਗੇਟ ਖੁੱਲ ਕੇ ਕਰਦੇ ਸੈਲੀਬ੍ਰੇਟ। ਓ ਇੱਕ ਨਹੀਂ ਜੀ ਦੋ ਦੋ ਢੋਲ ਲੇਟ ਨਾਈਟ ਤੱਕ ਵੱਜਣਗੇ। ਆ ਖਾਲੀ ਕਰ ਦਿਓ ਵਿਹੜਾ, ਮਿਸਟਰ ਸਿੰਘ ਅੱਜ ਨੱਚਣਗੇ। ਖਾਲੀ ਕਰ ਦਿਓ ਵਿਹੜਾ, ਮਿਸਟਰ ਸਿੰਘ ਅੱਜ ਨੱਚਣਗੇ। ਆ ਖਾਲੀ ਕਰ ਦਿਓ ਵਿਹੜਾ, ਮਿਸਟਰ ਸਿੰਘ ਅੱਜ ਨੱਚਣਗੇ।
ਓਏ ਤੂੰ ਵੀ ਇੱਧਰ ਆ ਓਏ ਭੂੰਡ ਆਸ਼ਕ। ਆ ਜਨਾਬ, ਮੈਨੂੰ ਹੋਰ ਨਾ ਮਾਰਿਓ, ਮੈਂ ਤਾਂ ਪਹਿਲਾਂ ਹੀ ਬਥੇਰਾ ਡਰ ਗਿਆ। ਬਸ ਇੱਕ ਚਪੇੜ ਨਾਲ ਹੀ ਪੈਂਟ ਗਿੱਲੀ ਕਰ ਗਿਆ। ਓਏ ਤੇਰੀ ਇੰਨੀ ਹਿੰਮਤ, ਤੂੰ ਸਾਡੇ ਇਲਾਕੇ ਦੀ ਧੀ ਭੈਣ ਨੂੰ ਛੇੜੇ? ਅਸੀਂ ਮਰ ਗਏ।
ਓਏ ਛੋਟੂ, ਪੰਜਾਬ ਪੁਲਿਸ ਵੀ ਕੋਈ ਰੀਸ ਨਹੀਂ ਆਵੇ, ਰੀਸ ਨਹੀਂ ਆਵੇ, ਰੀਸ ਨਹੀਂ ਆਵੇ।
ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਉਹ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਹੱਥ ਜੋੜ ਮਾਫੀਆਂ, ਹੱਥ ਜੋੜ ਮਾਫੀਆਂ, ਹੱਥ ਜੋੜ ਮਾਫੀਆਂ ਮੰਗਦਾ ਆ ਇਹ ਰੁਤਬੇ ਨੇ ਸਰਕਾਰਾਂ ਦੇ। ਉਹ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ।
ਓਏ ਛੋਟੂ,
ਚਲੋ ਭਈਆ ਥਾਣੇ। ਥਾਣੇਦਾਰ ਦੀ ਹਵਾ ਤੂੰ ਕਿੱਥੋਂ ਰਹੇਗਾ? ਜਿਹੜੇ ਪਹਿਲਾਂ ਅੰਦਰ ਡੱਕੇ ਆ, ਉਹਨਾਂ ਦਾ ਕਿਹੜਾ ਹੈਗਾ?
ਲੋਕਾਂ ਨੂੰ ਕੁੱਟਦਾ ਏ, ਡੰਡੇ ਵਰ੍ਹਾਉਂਦਾ ਏ, ਚਾਰ ਚਾਰ ਘੰਟੇ ਝੂਠੇ ਕੇਸ ਬਣਾਉਂਦਾ ਹੈ।
ਪਰਲੀ ਸਾਈਡ ਤੋਂ ਬਣਾ ਲੈ।
ਓਏ ਛੋਟੂ, ਪੰਜਾਬ ਪੁਲਿਸ ਕੇਸ ਨਹੀਂ, ਬੰਦੇ ਬਣਾਉਂਦੀ ਆ ਓਏ, ਬੰਦੇ ਬਣਾਉਂਦੀ ਆ ਓਏ।
ਉਹ ਚੰਗਾ ਬੰਦਾ ਦੇਖਦੇ ਆ, ਫੇਰ ਉਹਨੂੰ ਸੇਕਦੇ ਆ। ਉਹ ਚੰਗਾ ਬੰਦਾ ਦੇਖਦੇ ਆ, ਫੇਰ ਉਹਨੂੰ ਸੇਕਦੇ ਆ। ਚੋਰਾਂ ਨੂੰ ਛੱਡਦੇ ਨਹੀਂ, ਸੱਚੇ ਨੂੰ ਮੱਥਾ ਟੇਕਦੇ ਆ।
You don't know baby.
ਉਹ ਪਿਆਰ ਨਾਲ ਕਦੇ ਮੰਨਦੇ ਨਹੀਂ, ਉਹ ਪਿਆਰ ਨਾਲ ਕਦੇ ਮੰਨਦੇ ਨਹੀਂ, ਜਿਹੜੇ ਜੱਗੇ ਹੁੰਦੇ ਮਾਰਾਂ ਦੇ।
ਉੱਠ ਕੇ ਹੋ ਜਾ।
ਉਹ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ।
ਓਏ ਛੋਟੂ।
ਓਏ ਆਟੋ।
ਹਾਂਜੀ, ਕੀ ਫਰਮਾਇਆ?
ਫਰਮਾਉਣਾ ਕੀ ਆ, ਜਗ੍ਹਾ ਹੈ?
ਹਾਂਜੀ, ਜਗ੍ਹਾ ਵੇਚ ਕੇ ਤਾਂ ਆਟੋ ਪਾਇਆ ਆਏ।
ਕਾਨੂੰਨ ਨਾਲ ਟੀਚਰ ਮਹਿੰਗੀ ਪੈਂਦੀ ਆ।
ਵੈਸੇ ਜੀ ਕਿੰਨੇ ਕੁ ਮਹਿੰਗੀ ਪੈਂਦੀ ਆ?
ਘੱਟੋ ਘੱਟ ਢਾਈ ਤਿੰਨ ਸੌ ਤਾਂ ਪੈਂਦੀ ਆ।
ਆਏ, ਆ ਲਓ ਜੀ ਢਾਈ ਸੌ।
ਬੜੀ ਹੀ ਖਰਾਬ ਹੈਗੀ ਤੇਰੀ ਰੈਪਿਊਟੇਸ਼ਨ। ਲੈਣਾ ਹੈ ਰਿਸ਼ਵਤ, ਕਰਨਾ ਹੈ ਡੋਨੇਸ਼ਨ।
ਓਏ ਛੋਟੂ, ਪੰਜਾਬ ਪੁਲਿਸ ਪੈਸੇ ਪੂਰੇ ਨਹੀਂ ਲੈਂਦੀ ਓਏ, ਪੰਜਾਬ ਪੁਲਿਸ ਪਿਆਰ ਦਿੰਦੀ ਆ ਕਾਕਾ, ਕਾਕਾ ਪਿਆਰ ਦਿੰਦੀ ਆ ਕਾਕਾ।
ਓ ਬਾਬਾ ਜੀ ਦੀ ਮਿਹਰ ਨਾ ਕੋਈ ਹੇਰ ਫੇਰ ਦੀ ਮਿਹਰ ਨਾ ਕੋਈ ਹੇਰ ਫੇਰ, ਮੌਤ ਨਾਲ ਅਸੀਂ ਲੜਦੇ ਹਾਂ, ਕੌਮ ਸਾਡੀ ਸ਼ੇਰ ਹੈ। ਦੂਰੋਂ ਚਮਕਾਰੇ, ਦੂਰੋਂ ਚਮਕਾਰੇ, ਦੂਰੋਂ ਚਮਕਾਰੇ ਪੈਂਦੇ ਨੇ ਬਈ ਮੋਢੇ ਲੱਗੇ ਸਟਾਰਾਂ ਦੇ। ਉਹ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ।
ਕਾਕਾ, ਹੁਣ ਤੈਨੂੰ ਕੀ ਦੱਸਾਂ, ਪੰਜਾਬ ਪੁਲਿਸ ਇਮੋਸ਼ਨਲ ਵੀ ਆ ਓਏ।
ਪਰਾਂ ਮਰ, ਦਫਾ ਹੋ।
ਜੇ ਹੁੰਦੀ ਸ਼ੀਸ਼ੇ ਕੋਲ ਜ਼ੁਬਾਨ ਉਹਦਾ ਵੀ ਜਾਂਦਾ ਗੋਲੀ ਮਾਨ। ਜੇ ਹੁੰਦੀ ਸ਼ੀਸ਼ੇ ਕੋਲ ਜ਼ੁਬਾਨ ਉਹਦਾ ਵੀ ਜਾਂਦਾ ਗੋਲੀ ਮਾਨ। ਤੈਨੂੰ ਕਹਿ ਕੇ ਮੇਰੀ ਜਾਨ।
ਤੂੰ ਨਖਰੇ ਵਿੱਚ ਗੁੜ ਟੁਕੜੇ ਸੀ, ਫਿਰ ਸ਼ੀਸ਼ੇ ਦੇ ਸਾਹ ਸੁੱਕਣੇ ਸੀ। ਤੂੰ ਨਖਰੇ ਵਿੱਚ ਗੁੜ ਟੁਕੜੇ ਸੀ, ਫਿਰ ਸ਼ੀਸ਼ੇ ਦੇ ਸਾਹ ਸੁੱਕਣੇ ਸੀ। ਤੂੰ ਜਦ ਦੀ ਖੁਸ਼ਬੂ ਲਾਉਣੀ ਸੀ, ਉਹਨੇ ਢਾਹ ਗਲਵੱਕੜੀ ਪਾਉਣੀ ਸੀ। ਤੇਰਾ ਵੀ ਸੰਗਤੀ ਦਾ ਤਨ ਮਨ ਡੋਲਦਾ ਹੁੰਦਾ। ਤੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਤੋੜਦਾ ਹੁੰਦਾ। ਤੇਰੇ ਨਹੀਂ ਅੜੀਏ ਵਕਤ ਕਰੋੜ ਦਾ ਹੁੰਦਾ। ਤੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਤੋੜਦਾ ਹੁੰਦਾ। ਤੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਤੋੜਦਾ ਹੁੰਦਾ।
ਜਾਂਦੀ ਨਾ ਤੂੰ ਖਾਵੀ ਤੇ ਜਾਂਦੀ ਨਾ ਤੂੰ ਖਾਵੀ, ਨਾ ਤੂੰ ਖਾਵੀ ਦਿਲ ਮੈਨੂੰ ਖਾਵੇ।
ਚਲਾਉਣਾ ਸਿੱਖਿਆ,
ਅੱਖਾਂ ਨੀਲੀਆਂ ਚ ਕਜਲੇ ਵੀ ਕਾਲੇ।
ਕਜਲਾ ਚਲਾਉਣਾ ਸਿੱਖਿਆ।
ਗੋਰ ਗੋਰ ਮਿਹਣੇ ਨੂੰ, ਗੋਰ ਗੋਰ ਮਿਹਣੇ ਨੂੰ, ਗੋਰ ਗੋਰ ਮਿਹਣੇ ਨੂੰ।
ਤੇਰੀਆਂ
ਦੇ ਉੱਤੇ ਭਰਦੀ ਪਈ ਸੀ ਪਾਣੀ, ਉਹ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਉਹ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ।
ਪੱਟ ਵੇ ਸ਼ਕੀਨਾ ਤੇਰੀ, ਲੋਕਾਂ ਭਾਣੇ ਮੋਰ ਉੱਡਿਆ ਵੇ ਸੱਜਣਾ ਅੱਖ ਤੇ।
ਮਿਲਿਆ ਹੈ ਸ਼ੁਕਰ ਮਨਾਈਏ, ਦੁਨੀਆ ਤੇ ਇੱਕ ਵਾਰੀ ਆਉਣਾ, ਅਸੀਂ ਖੇਡੀਏ ਨੱਚੀਏ। ਮੂੰਹ ਚੋਂ ਡਿੱਗੇ ਹਾਸਾ, ਮੂੰਹ ਚੋਂ ਡਿੱਗੇ ਹਾਸਾ, ਜਿੱਦਾਂ ਡਿੱਗੇ ਝਰਨਾ। ਮਿੱਤਰੋ ਮਰੂ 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 ਕਿਉਂ ਕਰਨਾ, ਮਿੱਤਰੋ ਮਰੂ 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 ਕਿਉਂ ਕਰਨਾ। ਵੀ ਵੱਡੀਆਂ ਨੇ ਕਦੇ ਦਰਦ ਫਰੋਲੇ ਨੀ, ਹਾਸਾ ਤੂੰ ਮੁੱਕਦੇ ਨਾ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ, ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਕਹਿੰਦੇ ਆ ਹਾਏ ਸਾਡਾ।
ਹਾਲੇ ਤੂੰ ਰੰਗ ਨਾ ਤੱਕਿਆ ਚੈਤਰ ਦੀਆਂ ਧੁੱਪਾਂ ਦਾ, ਤੈਨੂੰ ਵੀ ਮੋਹ ਆਊਗਾ ਤੂੜੀ ਦੀਆਂ ਧੁੱਪਾਂ ਦਾ। ਕਿੰਨਾ ਹੀ ਵੱਡਾ ਮੰਨਦੇ ਕੇਸਾਂ ਵਿੱਚ ਕੰਘੀਆਂ ਨੂੰ।
ਜਿੱਦਣ ਦਾ ਤੱਕਿਆ ਏ ਤੈਨੂੰ ਸੋਹਣਿਆ ਵੇ, ਅੱਖ ਲੱਗਦੀ ਨਾ ਰਾਤ ਨੂੰ, ਵੇ ਅੱਖ ਲੱਗਦੀ ਨਾ ਰਾਤ ਨੂੰ।
ਹਾਂਜੀ, ਆ ਜਾਓ ਜੀ, ਆ ਜਾਓ ਡਾਂਸ ਫਲੋਰ ਤੇ ਸਾਰੇ। D J ladies the. Please, I request you please come to dance floor. Yes. ਭਾਜੀ ਅਮਰੀਕਾ ਜੀ, ਆ ਜਾਓ ਵਿੱਚ ਨੂੰ। ਐਦਾਂ ਨਹੀਂ।